ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਕਾਫੀ ਚਰਚਾ 'ਚ ਆ ਰਹੀਆਂ ਨੇ ਤੇ ਉੱਧਰ ਸੁਖਬੀਰ ਬਾਦਲ ਤੇ ਜਿਹੜੇ ਜਥੇਦਾਰ ਗੜਗੱਜ ਨੇ, ਉਹਨਾਂ ਦੀਆਂ ਵੀਡੀਓ ਵੀ ਕਾਫੀ ਵਾਇਰਲ ਹੋ ਰਹੀਆਂ ਨੇ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਗੱਲ ਹੈ, ਹੁਣ ਜੇ ਮੁੱਖ ਮੰਤਰੀ ਦਾ ਕੋਈ ਵੀਡੀਓ ਹੈ, ਠੀਕ ਹੈ, ਤੇ ਮੁੱਖ ਮੰਤਰੀ ਜਵਾਬ ਦੇ ਦੇਣਗੇ।
ਜੀ।
ਅਕਾਲ ਤਖ਼ਤ ਸਾਹਿਬ ਕੋਲੋਂ ਵੀਡੀਓ ਹੈ, ਉਹ ਵੀ ਮੁੱਖ ਮੰਤਰੀ ਨੂੰ ਉਹਦਾ ਜਵਾਬ ਦੇਣਾ ਪੈਣਾ।
ਜੀ।
ਉਹ ਜਿਹੜਾ ਵੀਡੀਓ ਹੈ, ਉਹ ਜਿਵੇਂ ਕਲੇਮ ਕੀਤਾ ਜਾ ਰਿਹਾ, ਉਹ ਕਹਿੰਦੇ ਜੀ ਜਿਹੜਾ ਬੰਦੇ ਨੇ ਦਿੱਤਾ ਹੈ ਉਹ ਵੀਡੀਓ, ਉਹ ਕਹਿ ਰਹੇ ਉਹ ਸਹੀ ਹੈ ਤੇ ਉਹ ਬੰਦਾ ਗਵਾਹੀ ਦੇਣ ਨੂੰ ਵੀ ਤਿਆਰ ਹੈ, ਪਰ ਉਹ ਬੰਦਾ ਬਾਹਰ ਹੈ।
ਜੀ।
ਹੁਣ ਇਹ ਗੱਲ ਕਹੀ ਤਾਂ ਜਾ ਰਹੀ ਹੈ, ਪਰ ਮੁੱਖ ਮੰਤਰੀ ਕੋਲ ਇਹਦਾ ਕੀ ਜਵਾਬ ਹੈ, ਇਹ ਤਾਂ ਮੁੱਖ ਮੰਤਰੀ ਜਾਣਦੇ ਆ।
ਜੀ।
ਪਰ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਸ ਵੀਡੀਓ ਦਾ ਤੋੜ ਲੱਭਣ ਵਾਸਤੇ ਜੇ ਸਰਕਾਰੀ ਟਰੋਲਿੰਗ ਜਿਹੜੀ ਹੋ ਰਹੀ ਹੈ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਟਰੋਲਸ ਹੈਗੇ ਆ, ਉਹ ਜਥੇਦਾਰ ਦੇ ਵੀਡੀਓ ਬਣਾਉਣ, ਤਾਂ ਉਹ ਤਾਂ ਫਿਰ ਬਹੁਤ ਜਿਹੜੀ ਹੈ ਸ਼ਰਮਨਾਕ ਗੱਲ ਹੈ।
ਬਿਲਕੁਲ। ਜੀ ਜੀ ਬਿਲਕੁਲ।
ਔਰ ਮੁੱਖ ਮੰਤਰੀ ਨੂੰ ਔਰ ਜਿਹੜੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ, ਉਹਨਾਂ ਨੂੰ ਇਹ ਗੱਲ ਇਹਦਾ ਮਤਲਬ ਲੈਣਾ ਚਾਹੀਦਾ, ਨੋਟਿਸ ਲੈਣਾ ਚਾਹੀਦਾ ਔਰ ਐਦਾਂ ਦੇ ਲੋਕਾਂ ਨੂੰ ਸਨੱਬ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਪਾਰਟੀ ਦੀ ਬਦਨਾਮੀ ਹੁੰਦੀ ਨਾ, ਕਿਸੇ ਵੀ ਲੈਵਲ ਤੇ ਹੋ ਰਿਹਾ।
ਜੀ। ਬਿਲਕੁਲ। ਜੀ ਜੀ।
ਕਿਉਂਕਿ ਜੇ ਤੁਸੀਂ ਨਹੀਂ ਰੋਕਦੇ ਜਾਂ ਨਹੀਂ ਉਹਨਾਂ ਤੇ ਲੋਕਾਂ ਦੇ ਪਰਚਾ ਦਰਜ ਕਰਦੇ, ਉਹਨਾਂ ਲੋਕਾਂ ਦੀ ਸ਼ਨਾਖਤ ਕਰਕੇ ਜਿਹੜੇ ਜਥੇਦਾਰ ਦੇ ਵੀਡੀਓ ਚਲਾ ਰਹੇ ਆ, ਜੇਕਰ ਤੁਸੀਂ ਉਹਨਾਂ ਦੇ ਉੱਤੇ ਪਰਚਾ ਨਹੀਂ ਕਰਦੇ ਤਾਂ ਇਹਦਾ ਮਤਲਬ ਤੁਹਾਡੀ ਸਹਿਮਤੀ ਮੰਨੀ ਜਾਊ।
ਜੀ। ਬਿਲਕੁਲ।
ਠੀਕ ਹੈ ਨਾ? ਸੋ ਇਹ ਹੁਣ ਬੈਲੈਂਸਡ ਗੱਲ ਹੋਣੀ ਚਾਹੀਦੀ ਹੈ ਨਾ। ਜੇ ਆਪਾਂ ਜਥੇਦਾਰ ਨੂੰ ਕਹਿ ਰਹੇ ਹਾਂ ਕਿ ਜਥੇਦਾਰ ਨੂੰ ਬੈਲੈਂਸਡ ਹੋ ਕੇ ਗੱਲ ਕਰਨੀ ਚਾਹੀਦੀ, ਇੱਕ ਧਿਰ ਦਾ ਬੰਦਾ ਬਣ ਕੇ ਨਹੀਂ ਗੱਲ ਕਰਨੀ ਚਾਹੀਦੀ, ਤੇ ਫਿਰ ਆਪਾਂ ਇਹ ਵੀ ਗੱਲ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਆਪਣੇ ਵੀਡੀਓ ਦਾ ਜਵਾਬ ਦੇ ਦੇਣਗੇ, ਪਰ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਪਾਸ ਕਰਨ ਦੀ ਬਜਾਏ ਤੁਸੀਂ ਜਥੇਦਾਰ ਦੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਚਲਾਓ, ਇਹ ਬਿਲਕੁਲ ਘਟੀਆ ਗੱਲ ਹੈ ਔਰ ਨਾ ਕਾਬਲੇ ਬਰਦਾਸ਼ਤ ਗੱਲ ਹੈ ਔਰ ਸਰਕਾਰ ਨੂੰ ਇਸ ਮਾਮਲੇ ਤੇ ਦਖਲ ਦੇਣਾ ਚਾਹੀਦਾ।
ਬਿਲਕੁਲ। ਜੀ। ਸਰ, ਜੇ ਹੁਣ ਦੀ ਆਪਾਂ ਗੱਲ ਕਰੀਏ, ਜਿਹੜੀ ਮੇਨ ਜਿਹੜੀ ਸਭ ਤੋਂ ਵੱਧ ਬਹਿਸ ਹੈ ਉਹ ਇਹ ਚੱਲ ਰਹੀ ਹੈ, ਜਿਹੜਾ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਉਹਨਾਂ ਨੇ ਪੇਸ਼ ਹੋਣਾ ਹੈ, ਉਸ ਤੇ ਉਹਨਾਂ ਨੇ ਕਿਹਾ ਕਿ ਲਾਈਵ ਟੈਲੀਕਾਸਟ ਕੀਤਾ ਜਾਵੇ। ਇਹ ਸਭ ਤੋਂ ਵੱਧ ਜਿਹੜੀ ਬਹਿਸ ਚੱਲ ਰਹੀ ਹੈ ਇਸ ਟਾਈਮ, ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਲਾਈਵ ਹੋਣਾ ਚਾਹੀਦਾ ਜਾਂ ਨਹੀਂ?
ਦੇਖੋ, ਜਿਹੜਾ ਮੁੱਖ ਮੰਤਰੀ ਹੋਣਾ ਨੇ ਪਹਿਲੇ ਦਿਨ ਸਟੇਟਮੈਂਟ ਦਿੱਤੀ ਸੀ ਕਿ ਅਕਾਲ ਤਖਤ ਸਰਵਉੱਚ ਹੈ ਤੇ ਉਹ ਨੰਗੇ ਪੈਰੀਂ ਜਾਣਗੇ, ਔਰ ਰਾਸ਼ਟਰਪਤੀ ਦਾ ਉਸ ਦਿਨ ਪ੍ਰੋਗਰਾਮ ਵੀ ਹੈ, ਪਰ ਮੈਂ ਉਹਨਾਂ ਤੋਂ ਮਾਫੀ ਮੰਗ ਲਈ ਹੈ, ਮੇਰੇ ਵਾਸਤੇ ਅਕਾਲ ਤਖਤ ਪਹਿਲਾਂ ਹੈ ਤੇ ਮੈਂ ਉੱਥੇ ਜਾਵਾਂਗਾ।
ਜੀ। ਜੀ। ਜੀ।
ਠੀਕ ਹੈ, ਮੈਨੂੰ ਲੱਗਦਾ ਉਹ ਸਟੇਟਮੈਂਟ ਇਨਫ ਸੀਗੀ।
ਜੀ।
ਠੀਕ ਹੈ। ਉਹ ਤੋਂ ਬਾਅਦ ਹੁਣ ਮੁੱਖ ਮੰਤਰੀ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ ਉਹਦਾ ਲਾਈਵ ਟੈਲੀਕਾਸਟ ਹੋਣਾ ਚਾਹੀਦਾ।
ਜੀ।
ਹਾਂਜੀ। ਹੁਣ ਇਹ ਜਿਹੜਾ ਪੱਖ ਹੈ, ਇਹਦੇ 'ਚ ਦੋਹੇ ਤਰ੍ਹਾਂ ਦੀਆਂ ਦਲੀਲਾਂ ਆ ਰਹੀਆਂ।
ਹੂੰ।
ਕੁਝ ਲੋਕ ਜਿਹੜੇ ਹੈ ਉਹ ਇਸ ਗੱਲ ਨੂੰ ਜਾਇਜ਼ ਠਹਿਰਾ ਰਹੇ ਆ। ਦੋ ਲੀਡਰਾਂ ਨਾਲ ਤਾਂ ਮੇਰੀ ਵੀ ਗੱਲ ਹੋਈ ਜਿਨ੍ਹਾਂ ਦੇ ਜਿਹੜੇ ਪ੍ਰੋਟੈਸਟ ਤੋਂ ਬਾਅਦ ਜਿਨ੍ਹਾਂ ਦੇ ਪ੍ਰੋਟੈਸਟ ਕਾਰਨ ਇਹ FIR ਹੋਈ ਹੈ, ਸਿੱਟ ਬਣੀ ਹੈ, ਤੇ ਬਲਦੇਵ ਸਿੰਘ ਵਡਾਲਾ ਤੇ ਸੁਖਜੀਤ ਸਿੰਘ ਖੋਸਾ, ਉਹ ਦੋਹੇ ਕਹਿ ਰਹੇ ਆ ਵੀ ਤੁਸੀਂ ਫਸੀਲ ਤੇ ਬਿਠਾਓ ਇਹਨੂੰ, CM ਨੂੰ, ਤੇ ਪਬਲਿਕ ਇਨਕੁਆਇਰੀ ਕਰੋ
ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ।
ਤੇ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏ ਤੇ ਉਹ ਜਿਹੜੇ ਮੁੱਖ ਮੰਤਰੀ ਆਪਣੇ ਜਿਹੜੇ ਉਹਨਾਂ ਕੋਲ ਸਬੂਤ ਹੈ ਉਹ ਸਾਹਮਣੇ ਰੱਖਣ।
ਜੀ। ਹੂੰ। ਜੀ।
ਹੁਣ ਇੱਕ ਤਾਂ ਪੱਖ ਇਹ ਹੈ,
ਜੀ।
ਦੂਜਾ ਪੱਖ ਇਹ ਹੈ, ਦੂਜੇ ਲੋਕ ਜਿਹੜੇ ਜਥੇਦਾਰ ਨੂੰ ਸਪੋਰਟ ਕਰ ਰਹੇ ਆ, ਉਹ ਸੋਸ਼ਲ ਮੀਡੀਆ ਤੇ ਇਹ ਪੋਸਟਾਂ ਪਾ ਰਹੇ ਆ ਕਿ ਮਤਲਬ ਮੈਂ ਇੱਕ ਬੰਦੇ ਦੀ ਪੋਸਟ ਪੜ੍ਹੀ, ਉਹ ਲਿਖ ਰਿਹਾ ਸੀਗਾ ਕਿ ਜਦੋਂ ਸੁਖਬੀਰ ਬਾਦਲ ਪੇਸ਼ ਹੋਇਆ ਸੀ ਅਕਾਲ ਤਖਤ ਤੇ, ਤੇ ਦਲਜੀਤ ਸਿੰਘ ਚੀਮਾ ਹੁਣਾਂ ਨੇ ਉਹਦੇ ਵੱਲੋਂ ਗੱਲ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਉਹਨੂੰ ਜਥੇਦਾਰ ਨੇ ਜਦੇ ਰੋਕ ਦਿੱਤਾ ਕਿ ਤੁਸੀਂ ਨਹੀਂ, ਵਕੀਲ ਨਾ ਬਣੋ, ਇਹਨਾਂ ਨੂੰ ਆਪ ਗੱਲ ਕਰੋ।
ਹੂੰ। ਹੂੰ। ਜੀ। ਹੂੰ। ਜੀ। ਹੂੰ। ਜੀ ਜੀ।
ਤੇ ਸੁਖਬੀਰ ਬਾਦਲ ਹੋਣਾ ਨੇ ਜਦੋਂ ਜਿਹੜੀ ਗੱਲਬਾਤ ਹੈ ਉਹ ਕਰਨ ਦੀ ਕੋਸ਼ਿਸ਼ ਕੀਤੀ, ਆਪਣੀ ਦਲੀਲ ਦੇਣ ਦੀ ਕੋਸ਼ਿਸ਼ ਕੀਤੀ, ਤਾਂ ਅਕਾਲ ਜਥੇਦਾਰ ਨੇ ਕਿਹਾ ਕਿ ਜਵਾਬ ਹਾਂ ਜਾਂ ਨਾ ਚ ਦਿਓ।
ਹੂੰ।
ਉਹਨਾਂ ਨੇ ਕਿਹਾ ਜੀ ਇਹ ਜਿਹੜਾ ਭਗਵੰਤ ਮਾਨ ਵਾਲਾ ਮਾਮਲਾ ਹੈ, ਮੁੱਖ ਮੰਤਰੀ ਵਾਲਾ ਮਾਮਲਾ ਹੈ, ਇਹਦੇ ਵਿੱਚ ਵੀ ਐਸੇ ਤਰ੍ਹਾਂ ਗੱਲ ਹੋਣੀ ਚਾਹੀਦੀ ਹੈ।
ਹੂੰ।
ਠੀਕ ਹੈ ਉਹ ਕਹਿ ਰਹੇ ਜੀ ਵੀ ਅਕਾਲ ਤਖਤ ਤੇ ਜਾ ਕੇ ਤੁਸੀਂ ਬਹਿਸ ਨਹੀਂ ਕਰ ਸਕਦੇ।
ਜੀ। ਹੂੰ।
ਪਰ ਮੈਨੂੰ ਜਿਹੜਾ ਪਰਸਨਲੀ ਲੱਗਦਾ ਹੈ ਕਿ ਇੱਕ ਪਹਿਲੀ ਗੱਲ ਜਥੇਦਾਰ ਜਾਂ ਚਿੱਠੀ ਦੇ ਵਿੱਚ ਜੋ ਕਿਹਾ ਗਿਆ ਹੈ, ਉਹਨਾਂ ਨੂੰ ਅਕਾਲ ਤਖਤ ਤੇ ਨਹੀਂ, ਮਤਲਬ ਫਸੀਲ ਤੇ ਨਹੀਂ ਬੁਲਾਇਆ ਜਾ ਰਿਹਾ, ਉੱਥੇ ਕੇਸ ਦੀ ਸੁਣਵਾਈ ਨਹੀਂ ਹੋਏਗੀ।
ਜੀ। ਹੂੰ।
ਅਜੇ ਉਹਨਾਂ ਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਗਿਆ, ਉਹ ਵੀ ਉਹਦੇ ਚ ਬੁਲਾਇਆ ਗਿਆ ਸਕੱਤਰੇਤ 'ਚ।
ਬਿਲਕੁਲ। ਜੀ।
ਤੇ ਸਪਸ਼ਟੀਕਰਨ ਹਾਂ ਜਾਂ ਨਾ ਚ ਕਿਵੇਂ ਦਿੱਤਾ ਜਾ ਸਕਦਾ?
ਹੂੰ, ਬਿਲਕੁਲ।
ਉਹ ਤਾਂ ਤੁਹਾਨੂੰ ਫਿਰ ਆਪਣੀ ਗੱਲ ਕਹਿਣੀ ਪਏਗੀ ਨਾ।
ਜੀ ਜੀ।
ਜਿਵੇਂ ਬਲਟੋਹਾ ਦੇ ਮਾਮਲੇ 'ਚ ਹੋਇਆ ਸੀ,
ਹੂੰ।
ਵਲਟੋਹਾ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਕੈਮਰੇ ਦੇ ਵਿੱਚ ਸੁਣਵਾਈ ਹੋਈ, ਬਾਅਦ ਦੇ ਵਿੱਚ ਜਥੇਦਾਰ ਨੂੰ ਬਦਨਾਮ ਕਰਨ ਵਾਸਤੇ ਜਿਹੜਾ ਤਤਕਾਲੀ ਜਥੇਦਾਰ ਸੀਗਾ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਬਦਨਾਮ ਕਰਨ ਵਾਸਤੇ ਸਿਲੈਕਟਡ ਉਹਦੇ ਕਲਿੱਪਾਂ ਰਿਲੀਜ਼ ਕੀਤੀਆਂ। ਉਹ ਕਿਹਨੇ ਕੀਤੀਆਂ ਸੀ? ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਜੇ ਭਗਵੰਤ ਮਾਨ ਨੂੰ ਕਹਿ ਰਹੇ ਨੇ ਲੋਕ ਕਿ ਭਗਵੰਤ ਮਾਨ ਹੁਣੀ ਪੋਲਿਟਿਕਸ ਕਰ ਰਹੇ ਆ, ਭਗਵੰਤ ਮਾਨ ਤਾਂ ਪੋਲੀਟੀਸ਼ੀਅਨ, ਉਹ ਤਾਂ ਪੋਲਿਟਿਕਸ ਕਰੂਗਾ, ਪਰ ਜੇ ਸਕੱਤਰੇਤ ਤੋਂ ਇਸ ਤਰ੍ਹਾਂ ਦੀ ਪੋਲਿਟਿਕਸ ਹੁੰਦੀ ਹੈ ਕਿ ਤੁਸੀਂ ਸਿਲੈਕਟਡ ਕਲਿੱਪਸ ਕੱਟ ਕੇ ਮਤਲਬ ਮੀਡੀਆ ਨੂੰ ਭੇਜਦੇ ਹੋ, ਸੋਸ਼ਲ ਮੀਡੀਆ ਤੇ ਕਰਕੇ ਬੰਦੇ ਦੀ ਕਿਰਦਾਰ ਕੁਸ਼ੀ ਕਰਦੇ ਹੋ, ਉਹ ਪੋਲਿਟਿਕਸ ਕੌਣ ਕਰ ਰਿਹਾ?
ਬਿਲਕੁਲ।
ਇਸ ਕਰਕੇ ਜੇ ਕੈਮਰਾ ਲੱਗਿਆ ਹੋਏਗਾ ਤੇ ਕਿਸੇ ਨੂੰ ਪ੍ਰੋਬਲਮ ਕੀ ਹੈ?
ਬਿਲਕੁਲ।
ਇਹਦੇ 'ਚ ਜਥੇਦਾਰ ਦੀ ਕਿਹੜੀ ਬੇਇੱਜ਼ਤੀ ਹੋ ਗਈ? ਠੀਕ ਹੈ ਨਾ? ਹੁਣ ਗੁਰਬਾਣੀ ਦੇ ਵਿੱਚ ਜਾਂ ਜਿਹੜਾ ਸਿੱਖ ਫਲਸਫਾ ਹੈ, ਉਹਦੇ 'ਚ ਵਿਚਾਰ ਕਰਨ ਦੀ, ਹੈ ਨਾ, ਡਿਸਕਸ਼ਨ ਕਰਨ ਦੀ, ਉਹਨੂੰ ਤਾਂ ਪੂਰੀ ਮਾਨਤਾ ਹੈ।
ਬਿਲਕੁਲ।
ਠੀਕ ਹੈ ਨਾ? ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ। ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਬੰਦੇ ਨੂੰ ਤੁਸੀਂ ਬੁਲਾਇਆ ਵੀ ਹਾਂ ਜਾਂ ਨਾ ਜਵਾਬ ਦੇ? ਇਹਦਾ ਮਤਲਬ ਤਾਂ ਫਿਰ ਤੁਸੀਂ ਆਪ ਹੀ ਫੈਸਲਾ ਸੁਣਾ ਦਿਓ।
ਜੀ।
ਇਸ ਤਰ੍ਹਾਂ ਗੱਲ ਨਹੀਂ ਨਾ ਹੁੰਦੀ। ਹਾਂ, ਇਹ ਗੱਲ ਠੀਕ ਹੈ ਕਿ ਜਥੇਦਾਰ ਸੁਪਰੀਮ ਹੈ ਜਥੇਦਾਰ ਦੀ ਰਿਸਪੈਕਟ ਹੋਣੀ ਚਾਹੀਦੀ ਹੈ।
ਜੀ, ਬਿਲਕੁਲ।
ਅੱਜ ਇੱਕ ਬੰਦਾ ਬੈਠਾ, ਕੱਲ੍ਹ ਨੂੰ ਦੂਆ ਹੋਏਗਾ, ਪਰਸੋਂ ਨੂੰ ਤੀਆ ਹੋਏਗਾ। ਜਥੇਦਾਰ ਦੇ ਅਹੁਦੇ ਦਾ ਸਨਮਾਨ ਹੋਣਾ ਚਾਹੀਦਾ। ਪਰ ਜਥੇਦਾਰ ਸਾਹਿਬ ਨੂੰ ਵੀ ਤੇ ਉਹਨਾਂ ਦੇ ਜਿਹੜੇ ਸਲਾਹਕਾਰ ਨੇ, ਉਹਨਾਂ ਦੇ ਜਿਹੜੀ ਸਕੱਤਰੇਤ ਹੈ, ਉਹਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਤੁਸੀਂ ਇੱਕ ਧਿਰ ਦੇ ਬਣ ਕੇ ਸਵਾਲ ਕਰੋਗੇ, ਇੱਕ ਧਿਰ ਦੇ ਬਣ ਕੇ ਗੱਲ ਕਰੋਗੇ, ਤੇ ਫਿਰ ਤੁਹਾਨੂੰ ਜਵਾਬ ਦੇਣਾ ਪਏਗਾ। ਕਹਿੰਦੇ ਨਾ ਖੂਹ ਵਾਲੀ ਆਵਾਜ਼ ਹੈ ਨਾ, ਜੇ ਤੁਸੀਂ ਖੂਹ 'ਚ ਜਿਸ ਤਰ੍ਹਾਂ ਦੀ ਆਵਾਜ਼ ਮਾਰੋ ਉਸ ਤਰ੍ਹਾਂ ਦਾ ਹੀ ਜਵਾਬ ਆਉਂਦਾ ਹੈ।
ਜੀ ਜੀ,
ਜੇ ਜਥੇਦਾਰ ਸਾਹਿਬ ਕੌਮ ਦੇ ਜਥੇਦਾਰ ਵਜੋਂ ਸਵਾਲ ਕਰਨਗੇ ਤਾਂ ਉਹਨਾਂ ਦਾ ਰੁਤਬਾ, ਉਹਨਾਂ ਦਾ ਸਤਿਕਾਰ ਇੱਕ ਡਿਫਰੈਂਟ ਚੀਜ਼ ਹੋਏਗੀ। ਪਰ ਜੇ ਹੁਣ ਜਥੇਦਾਰ ਅਕਾਲੀ ਦਲ ਦੇ ਵੱਲੋਂ ਸਵਾਲ ਕਰਨਗੇ ਤੇ ਫਿਰ ਤਾਂ ਪੋਲਿਟਿਕਸ ਹੀ ਆਊਗੀ
ਜੀ,
ਹੈ ਨਾ?
ਬਿਲਕੁਲ।
ਸੋ ਮੇਰਾ ਪਰਸਨਲ ਓਪੀਨੀਅਨ ਇਹ ਹੈ ਕਿ ਜਥੇਦਾਰ ਜੀ ਦਾ ਅਹੁਦਾ ਬਹੁਤ ਸਤਿਕਾਰਤ ਹੈ, ਅਕਾਲ ਤਖਤ ਮਹਾਨ ਹੈ ਔਰ ਅਕਾਲ ਤਖਤ ਦੀ ਮਹਾਨਤਾ ਬਰਕਰਾਰ ਰਹਿਣੀ ਚਾਹੀਦੀ ਹੈ ਔਰ ਜਥੇਦਾਰ ਦੇ ਅਹੁਦੇ ਨੂੰ ਦੇ ਉਹਨਾਂ ਦੇ ਖਿਲਾਫ ਕਿਸੇ ਨੂੰ ਟਿੱਪਣੀ ਨਹੀਂ ਕਰਨੀ ਚਾਹੀਦੀ।
ਜੀ
ਪਰ ਜਿਹੜੇ ਸਿਧਾਂਤ ਹੈ, ਜਿਹੜੇ ਸਿਧਾਂਤ ਹੈ ਉਹਨਾਂ ਦੀ ਪਾਲਣਾ ਹੋਣੀ ਚਾਹੀਦੀ। ਉਹਨਾਂ ਨੂੰ ਉਲੰਘ ਕੇ ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਇੱਕ ਧਿਰ ਵੱਲੋਂ ਇੱਕ ਧਿਰ ਦੀ ਸਿਆਸਤ ਨੂੰ ਪੁਗਾਉਣ ਵਾਸਤੇ ਕੁਝ ਵੀ ਕਰੋ, ਉਹ ਨਹੀਂ ਗੱਲ ਹੋਣੀ ਚਾਹੀਦੀ।
ਜੀ ਜੀ
ਜਦੋਂ ਉਹ ਹੁੰਦੀ ਹੈ, ਉੱਥੇ ਆ ਕੇ ਫਿਰ ਸਮੱਸਿਆ ਖੜੀ ਹੁੰਦੀ ਹੈ, ਠੀਕ ਹੈ ਨਾ? ਸੋ ਇਹ ਗੱਲਾਂ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜਿਸ ਤਰ੍ਹਾਂ ਦਾ ਇਹ ਮਾਹੌਲ ਬਣ ਗਿਆ, ਉਸ ਤਰ੍ਹਾਂ ਦਾ ਮਾਹੌਲ ਨਹੀਂ ਬਣਨਾ ਚਾਹੀਦਾ।
ਜੀ ਸਰ, ਜੇ ਲਾਈਵ ਟੈਲੀਕਾਸਟ ਦੀ ਗੱਲ ਕਰੀਏ ਤਾਂ ਵੈਸੇ ਮੈਂ ਇੱਕ ਟੈਲੀਵਿਜ਼ਨ ਤੇ ਇੱਕ ਚੈਨਲ ਤੇ ਦੇਖ ਰਿਹਾ ਸੀ, ਜਿਹੜੇ ਆਪ ਆਗੂ ਨੇ ਬੱਬੀ ਬਾਦਲ, ਉਹਨਾਂ ਦੀ ਇੱਕ ਸਟੇਟਮੈਂਟ ਸੁਣ ਰਿਹਾ ਸੀ ਮੈਂ। ਉਹ ਕਹਿ ਰਹੇ ਸੀ ਕਿ ਜਦੋਂ ਸੁਖਬੀਰ ਬਾਦਲ ਜੀ ਨੂੰ ਕੀਤਾ ਸੀ ਉੱਥੇ ਤਲਬ ਕੀਤਾ ਸੀ ਉਹਨਾਂ ਨੇ, ਉਹ ਪੇਸ਼ ਹੋਏ ਸੀ ਤਾਂ ਕੈਮਰੇ ਲੱਗੇ ਸੀ ਸਾਰਿਆਂ ਤੇ, ਜਨਤਕ ਹੋਇਆ ਸੀ, ਸਭ ਲਾਈਵ ਚੱਲਿਆ ਸੀ ਉਦੋਂ ਵੀ, ਤੇ ਹੁਣ ਵੀ ਜੇ ਇਹ ਮਤਲਬ ਭਗਵੰਤ ਮਾਨ ਸਾਹਿਬ ਜਦੋਂ ਉੱਥੇ ਪੇਸ਼ ਹੋਣਗੇ, ਜੇ ਕੀਤਾ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ। ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹਦੇ ਚ ਉਹ ਤਾਂ ਗੱਲ ਤਾਂ ਵੱਡੀ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ, ਠੀਕ ਹੈ ਨਾ ਜੀ? ਉਹ ਪਰ ਫਸੀਲ ਤੇ ਨਹੀਂ, ਉਹ ਫਸੀਲ ਤੇ ਸੀਗਾ ਨਾ, ਜਥੇਦਾਰ ਸਾਹਿਬ ਉੱਪਰ ਖੜੇ ਸੀ ਫਸੀਲ ਦੇ, ਅਕਾਲ ਤਖਤ ਦੀ ਫਸੀਲ ਤੇ, ਤੇ ਇਹ ਥੱਲੇ ਖੜੇ ਸੀਗੇ। ਉਹ ਉਦੋਂ ਹੁੰਦਾ ਹੈ ਨਾ ਜਦੋਂ ਤੁਹਾਨੂੰ ਜਿਹੜਾ ਹੈ ਸਜ਼ਾ ਸੁਣਾਈ ਜਾਂਦੀ ਹੈ। ਹੁਣ ਗੱਲ ਤਾਂ ਇਹ ਵੀ ਹੋ ਸਕਦੀ ਹੈ ਕਿ ਜੇ ਮੁੱਖ ਮੰਤਰੀ ਜਾਂਦੇ, ਅੰਦਰ ਨਹੀਂ ਕੈਮਰਾ ਲੱਗਦਾ, ਠੀਕ ਹੈ ਜੀ, ਉਹਦਾ ਵੀਡੀਓ ਨਹੀਂ ਰਿਲੀਜ਼ ਕਰਦੇ, ਤੇ ਮੁੱਖ ਮੰਤਰੀ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰ ਦੇਣ ਕਿ ਮੈਂ ਜੀ ਜਥੇਦਾਰ ਸਾਹਿਬ ਨੂੰ ਆਹ ਦਿੱਤਾ, ਉਹਨਾਂ ਨੇ ਮੇਰੇ ਤੋਂ ਆਹ ਮੰਗਿਆ ਸੀ, ਮੈਂ ਆਹ ਦੇ ਦਿੱਤਾ। ਠੀਕ ਹੈ। ਹਾਂ, ਇਹ ਗੱਲ ਵੱਖਰੀ ਹੈ ਜੇ ਜਥੇਦਾਰ ਸਾਹਿਬ ਇਹ ਕਹਿ ਦੇਣ ਕਿ ਤੁਸੀਂ ਬਾਹਰ ਜਾ ਕੇ ਕੁਝ ਨਹੀਂ ਕਹਿਣਾ ਮੀਡੀਆ ਨੂੰ,
ਜੀ,
ਹੈ ਨਾ? ਫਿਰ ਉਹ ਆ ਕੇ ਕਹਿ ਦੇਣ ਜੀ ਮੇਰੇ ਕੋਲ ਜੋ ਸੀਗਾ ਮੈਂ ਦੇ ਆਇਆ, ਉਹਨਾਂ ਨੇ ਮੈਨੂੰ ਕਿਹਾ ਵੀ ਬਾਹਰ ਜਾ ਕੇ ਗੱਲ ਨਹੀਂ ਕਰਨੀ। ਪਰ ਇਹ ਗੱਲ ਕਿਵੇਂ ਹੋ ਜਾਊਗੀ?
ਬਿਲਕੁਲ,
ਕਿਉਂਕਿ ਸੰਗਤ ਤੋਂ ਬੜਾ ਤਾਂ ਕੋਈ ਨਾ, ਸੰਗਤ ਨੂੰ ਇਹ ਜਾਣਨ ਦਾ ਹੱਕ ਹੈ ਕਿ ਜਥੇਦਾਰ ਨੇ ਮੁੱਖ ਮੰਤਰੀ ਨੂੰ ਕਿਹੜੇ ਸਵਾਲ ਪੁੱਛੇ ਤੇ ਮੁੱਖ ਮੰਤਰੀ ਨੇ ਕੀ ਜਵਾਬ ਦਿੱਤੇ।
ਬਿਲਕੁਲ,
ਕਿਉਂਕਿ ਜਦੋਂ ਪੋਲਿਟਿਕਸ ਇਨਵੋਲਵ ਹੋ ਗਈ, ਫਿਰ ਸਾਰੀਆਂ ਗੱਲਾਂ ਉਸ ਤਰ੍ਹਾਂ ਦੀਆਂ ਹੋ ਗਈਆਂ ਨਾ।
ਜੀ
ਹੁਣ ਜੇ ਮੰਤਰੀ ਗਿਆ ਸੀ, ਠੀਕ ਹੈ, ਪਿਛਲੇ ਦਿਨਾਂ 'ਚ ਜਿਹੜੇ ਸੌਂਦ ਸਾਹਿਬ, ਤਰਨਪ੍ਰੀਤ ਸਿੰਘ ਸੌਂਦ, ਇਹ ਗਏ, ਉੱਥੇ ਪੇਸ਼ ਹੋ ਗਏ।
ਜੀ ਜੀ,
ਹੁਣ ਉਹਦਾ ਕੀ ਬਣਿਆ ਕੁਛ ਨਹੀਂ ਪਤਾ।
ਜੀ।
ਜਿਹੜੇ ਜਥੇਦਾਰ ਦੇ ਸਮਰਥਕ ਹੈ, ਉਹ ਕਹਿੰਦੇ ਜੀ ਪੇਸ਼ ਕਰਤਾ ਜੀ, ਇਹ ਦੇਖ ਲਓ ਮੰਤਰੀ ਐ ਹੋ ਗਿਆ, ਉਹ ਹੋ ਗਿਆ। ਅੱਛਾ, ਉਹ ਕਹਿ ਰਹੇ ਆ ਕਿ ਉਹਨਾਂ ਨੇ ਜਾ ਕੇ ਦੱਸਤਾ ਜੀ ਇਹ ਤਾਂ ਜਿਹੜੀ ਸ਼੍ਰੋਮਣੀ ਕਮੇਟੀ ਦੇ ਅਪਰੂਵਡ ਬੰਦੇ ਆ ਉਹਨਾਂ ਤੋਂ ਬੈਟ ਕਰਾਈ ਹੋਈ ਸੀ ਫੋਟੋ। ਤੇ ਅੱਗੋਂ ਜਥੇਦਾਰ ਨੇ ਕਹਿ ਦਿੱਤਾ ਜੀ ਵੀ ਠੀਕ ਹੈ, ਤੁਸੀਂ ਤੁਹਾਡਾ ਸਪਸ਼ਟੀਕਰਨ ਆ ਗਿਆ, ਤੁਸੀਂ ਬਾਹਰ ਜਾ ਕੇ ਕੋਈ ਗੱਲ ਨਹੀਂ ਕਰਨਾ।
ਸੋ ਇਹ ਜਦੋਂ ਫਿਰ ਜੇ ਇਸ ਤਰ੍ਹਾਂ ਦਾ ਪ੍ਰਭਾਵ ਮਿਲੇ ਕਿ ਜਿਹੜੀ ਅਕਾਲ ਤਖਤ ਦੇ ਉੱਤੇ ਜਿਹੜੀ ਜਵਾਬ ਤਲਬੀ ਹੋ ਰਹੀ ਹੈ, ਉਹਦੇ ਪਿੱਛੇ ਪੋਲਿਟਿਕਸ ਹੈ, ਠੀਕ ਹੈ ਫਿਰ ਤੁਹਾਨੂੰ ਉਸ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ, ਕਿਉਂਕਿ ਜਿਹੜੇ ਬੰਦੇ ਪੋਲਿਟਿਕਸ ਕਰਦੇ ਉਹ ਪੋਲਿਟਿਕਸ ਹੀ ਕਰਦੇ ਆ।
ਜੀ, ਬਿਲਕੁਲ।
ਮੈਂ ਇਸੇ ਲਈ ਇੱਕ ਦਿਨ ਗੱਲ ਕਹਿ ਰਿਹਾ ਸੀਗਾ ਕਿ ਜੇ ਭਗਵੰਤ ਮਾਨ ਹੋਣੀ ਪੋਲਿਟਿਕਸ ਕਰਦੇ ਆ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਅੱਗੇ ਆ ਕੇ ਉਹਨਾਂ ਨੂੰ ਘੇਰਨਾ ਚਾਹੀਦਾ।
ਜੀ।
ਤਾਂ ਇਹ ਨਹੀਂ ਹੈ ਕਿ ਤੁਸੀਂ ਫਿਰ ਜਥੇਦਾਰ ਨੂੰ ਅੱਗੇ ਕਰ ਦਿਓ।
ਜੀ।
ਹੁਣ ਜਥੇਦਾਰ ਤਾਂ ਮੈਨੂੰ ਲੱਗਦਾ ਆਪ ਹੀ ਘਿਰੇ ਹੋਏ ਆ ਇਸ ਮਾਮਲੇ 'ਚ।
ਜੀ।
ਠੀਕ ਹੈ ਨਾ? ਸੋ ਜੇ ਪੋਲਿਟਿਕਸ ਦੀ ਗੱਲ ਹੈ ਤਾਂ ਪੋਲੀਟੀਕਲ ਲੋਕ ਕਰਨ, ਠੀਕ ਹੈ ਨਾ, ਤਾਂ ਉਹਨਾਂ ਨੂੰ ਨਿਪਟਣ ਦਿਓ ਫਿਰ।
ਜੀ ਜੀ।
ਤੇ ਜੇ ਤੁਹਾਨੂੰ ਲੱਗਦਾ ਹੈ ਸੱਚੀ ਇਸ ਤਰ੍ਹਾਂ ਹੈਗਾ, ਫਿਰ ਉਹਨੂੰ ਸਿੱਧਾ ਤੁਸੀਂ ਸਟੈਂਡ ਲੈ ਕੇ ਕਰੋ, ਹੈ ਨਾ?
ਜੀ।
ਸੋ ਇਹ ਹੁਣ ਦੇਖਦੇ ਹਾਂ, ਸਾਰੇ ਕਹਿੰਦੇ ਸਾਰਿਆਂ ਦੀਆਂ ਨਜ਼ਰਾਂ 15 ਤਰੀਕ ਤੇ ਹੈ।
ਬਿਲਕੁਲ।
ਕੁਛ ਲੋਕ ਕਹਿੰਦੇ ਹੋ ਸਕਦਾ ਟਾਈਮ ਬਦਲ ਜੇ, ਕੋਈ ਹੋਰ ਟਾਈਮ ਰੱਖ ਦਿੱਤਾ ਜਾਵੇ, ਪਰ ਹੁਣ ਪਤਾ ਨਹੀਂ ਹਜੇ ਕੀ, ਕਈ ਤਰ੍ਹਾਂ ਦੀਆਂ ਗੱਲਾਂ ਹੈ ਉਹ ਸਾਰੀ, ਕਿਉਂਕਿ ਜਦੋਂ ਡਿਬੇਟ ਚੱਲੀ ਹੁੰਦੀ ਹੈ ਤਾਂ ਉਹ ਹਰੇਕ ਕੋਈ ਬੰਦਾ ਆਪਣੇ ਹਿਸਾਬ ਨਾਲ ਗੱਲ ਰੱਖਦਾ।
ਜੀ,